ਦੇਸ਼ ਵਿੱਚ Lock Down ਚੌਥਾ ਚੱਲ ਰਿਹਾ ਹੈ ਅਤੇ ਸੋਸ਼ਲ ਡਿਸਟੈਂਸਿੰਗ ਨੂੰ ਨਜ਼ਰਅੰਦਾਜ਼ ਕਰਦੇ ਹੋਏ ਟ੍ਰੈਫਿਕ ਨੂੰ ਘੱਟ ਕਰਨ ਲਈ Moga ਸ਼ਹਿਰ ਦੇ ਮੇਨ ਚੌਂਕ ਵਿੱਚ ਪੁਰਾਣੀ ਕਚਹਿਰੀ ਦੇ ਵਿੱਚ ਪਏ ਮਾਲਖਾਨੇ ਤੋਂ ਪੁਰਾਣੀ ਗੱਡੀਆਂ, ਕਾਰਾਂ, ਜੀਪਾਂ, ਬੱਸਾਂ ਅਤੇ ਮੋਟਰਸਾਈਕਲਾਂ ਨੂੰ ਚੱਕ ਕੇ ਇੱਥੇ ਪਾਰਕਿੰਗ ਬਣਾਈ ਜਾ ਰਹੀ ਹੈ, ਤਾਂ ਜੋ ਕਿ ਕੋਈ ਵੀ ਗੱਡੀ ਜਾਂ ਫੋਰ ਵੀਲਰ ਸ਼ਹਿਰ ਦੇ ਅੰਦਰ ਨਾ ਆ ਸਕੇ। ਇਸ ਦੇ ਨਾਲ ਹੀ ਟ੍ਰੈਫਿਕ ਇੰਚਾਰਜ ਨੇ ਦੱਸਿਆ ਕਿ ਸ਼ਹਿਰ ਦੇ ਵਿੱਚ ਮਾਸਕ ਨਾ ਪਾਉਣ ਵਾਲੇ ਦਾ ਸਾਡੇ ਦੁਆਰਾ ਚਲਾਨ ਵੀ ਕੱਟੇ ਜਾ ਰਹੇ ਨੇ।
ਆਪਣੇ Moga ਸ਼ਹਿਰ ਦੇ ਵਿੱਚ, ਬਾਜ਼ਾਰ ਦੇ ਵਿੱਚ ਹੁਣ ਕਾਫੀ ਟ੍ਰੈਫਿਕ ਦੀ ਪ੍ਰੋਬਲਮ ਆ ਗਈ ਸੀ। ਜਦੋਂ ਦਾ Lock Down ਚੱਲਦਾ, ਬੱਸਾਂ ਵਗੈਰਾ, ਟੈਂਪੂ, ਆਟੋ ਜਿਹੜੇ ਉਹ ਬੰਦ ਹੈ ਤੇ ਲੋਕ ਸਾਰੇ ਗੱਡੀਆਂ ਤੇ ਹੀ ਆ ਰਹੇ ਆ। ਜਿਹੜੀਆਂ ਗੱਡੀਆਂ ਇੰਨੀਆਂ ਜ਼ਿਆਦਾ ਆ ਜਾਂਦੀਆਂ ਕਿ ਸ਼ਹਿਰ ਦੇ ਵਿੱਚ ਜਾਮ ਲੱਗ ਜਾਂਦਾ। ਉਹਨੂੰ ਮੁੱਖ ਰੱਖ ਕੇ ਅਸੀਂ ਪਾਰਕਿੰਗ ਦੇਖ ਰਹੇ ਹਾਂ ਜੀ। ਇਹ ਪੁਰਾਣੀ ਕਚਹਿਰੀ ਹੈ, ਪੁਲਿਸ ਦਾ ਮਾਲਖਾਨਾ ਇੱਥੇ। ਇਹਨੂੰ ਮਾਲਖਾਨੇ ਨੂੰ ਪਿੱਛੇ ਹਟਾ ਕੇ ਪਾਰਕਿੰਗ ਬਣਾ ਕੇ ਪਬਲਿਕ ਦੀ ਸੁਵਿਧਾ ਲਈ ਇੱਥੇ ਗੱਡੀਆਂ ਦੀ ਪਾਰਕ ਕਰਾਂਗੇ।
ਮੰਨ ਲਿਆ ਜਾਵੇ ਕਿ ਅੱਜ ਤੋਂ ਬਾਅਦ 'ਚ ਸ਼ਹਿਰ ਦੇ ਵਿੱਚ ਕੋਈ ਫੋਰ ਵੀਲਰ ਵਗੈਰਾ ਨਹੀਂ ਜਾਵੇਗਾ?
ਨਹੀਂ ਜੀ, ਇਹ ਤਾਂ ਅਜੇ ਮੈਂ ਨਹੀਂ ਕਹਿ ਸਕਦੀ, ਕਿਉਂਕਿ ਗੱਡੀਆਂ ਜ਼ਿਆਦਾ, ਜਿੰਨੀਆਂ ਗੱਡੀਆਂ ਦਾ ਵਾਸਤਾ ਹੋ ਸਕਦੀ ਹੋਈ, ਉਨੀਆਂ ਗੱਡੀਆਂ ਅਸੀਂ ਇੱਥੇ ਪਾਰਕ ਕਰਾਂਗੇ। ਜੇ ਵੱਧ ਜਾਣਗੀਆਂ, ਉਹਦੇ ਬਾਰੇ ਤਾਂ ਅਜੇ ਕੁਝ ਨਹੀਂ ਹੋ ਸਕਦਾ। ਹੋਰ ਪਾਰਕਿੰਗ ਵੇਖਾਂਗੇ, ਉਹ ਅਰੇਂਜ ਕਰਾਂਗੇ। ਜਦੋਂ ਹੋਰ ਪਾਰਕਿੰਗ ਤਿਆਰ ਹੋ ਗਈ, ਫਿਰ ਗੱਡੀ ਦਾ ਕਹਿ ਸਕਦੀ ਮੈਂ ਵੀ ਕੋਈ ਵੀ ਨਹੀਂ ਜਾ ਸਕਦਾ।
ਤੁਹਾਨੂੰ ਪਤਾ ਹੀ ਹੈ, ਬਾਜ਼ਾਰ ਦੇ ਵਿੱਚ ਨਾ ਕਾਫੀ ਟਾਈਮ ਤੋਂ ਟ੍ਰੈਫਿਕ ਦੀ ਜਿਹੜੀ ਸਮੱਸਿਆ ਹੈ ਤੇ ਫੋਰ ਵੀਲਰਸ ਦੀ ਐਂਟਰੀ ਹੋਣ ਕਰਕੇ ਫਿਰ ਬਾਜ਼ਾਰ ਦੇ ਵਿੱਚ ਜਾਮ ਬੜਾ ਲੱਗ ਜਾਂਦਾ ਸੀ। ਉਹਦਾ ਕੋਈ ਹੱਲ ਕੱਢਣ ਵਾਸਤੇ ਫਿਰ ਐਸਐਸਪੀ ਸਾਹਿਬ ਦੀਆਂ ਸਾਨੂੰ ਕੋਈ ਡਾਇਰੈਕਸ਼ਨ ਸੀਗੀਆਂ ਤੇ ਅੱਜ ਐਸਐਚਓ ਸਿਟੀ ਤੇ ਇੰਚਾਰਜ ਟ੍ਰੈਫਿਕ ਜਿਹੜੇ, ਅਸੀਂ ਫਿਰ ਥੋੜਾ ਪਾਰਕਿੰਗ ਸਪੇਸਸ ਦਾ ਜਿਹੜਾ ਲੱਭ ਰਹੇ ਸੀਗੇ ਵੀ ਕਿੱਥੇ ਗੱਡੀਆਂ ਪਾਰਕ ਕਰਾਈਆਂ ਜਾ ਸਕਦੀਆਂ। ਸਾਡੇ ਕੋਲ ਜਿੱਥੇ ਜਿੱਥੇ ਸਪੇਸ ਅਵੇਲੇਬਲ ਹੈ, ਅਸੀਂ ਉਹਨੂੰ ਯੂਟਿਲਾਈਜ਼ ਕਰਾਂਗੇ ਪੂਰੇ ਤਰੀਕੇ ਤੇ ਦੇਖਦੇ ਹਾਂ ਵੀ ਉਹਦਾ ਕੀ ਅਸਰ ਨਜ਼ਰ ਆਉਂਦਾ।
Moga ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, SMZ News.